ਗੁਰੂ ਸਾਹਿਬ ਦੀ ਬਖਸ਼ਿਸ਼ ਦੁਆਰਾ ਸਾਨੂੰ ਸਾਰਿਆਂ ਨੂੰ ਅੰਮ੍ਰਿਤ ਵੇਲਾ ਬਖਸ਼ਿਸ਼ ਹੋਇਆ ਹੈ ਤੇ ਗੁਰੂ ਘਰ ਦੇ ਦਰਸ਼ਨ ਦਾਰੇ, ਗੁਰੂ ਸਾਹਿਬ ਦਰਸ਼ਨ ਦਾਰੇ ਕਰਨ ਦਾ ਸਮਾਂ, ਸੁਭਾਗਾ ਸਮਾਂ ਸਾਨੂੰ ਸਾਰਿਆਂ ਨੂੰ ਪ੍ਰਾਪਤ ਹੋਇਆ ਹੈ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਗੁਰੂ ਕਿਰਪਾ ਕਰੇ, ਤੁਹਾਡੇ ਵੱਡੇ ਭਾਗ ਹਮੇਸ਼ਾ ਬਣਾ ਛੱਡੇ ਤੇ ਤੁਸੀਂ ਇਸੇ ਤਰ੍ਹਾਂ ਗੁਰੂ ਘਰ ਨਾਲ ਜੁੜੇ ਰਹੋ। ਗੁਰੂ ਸਾਹਿਬ ਹਰ ਰੋਜ਼ ਦੀ ਤਰ੍ਹਾਂ ਸਾਡੇ ਤੇ ਬਖਸ਼ਿਸ਼ਾਂ ਕਰ ਰਹੇ ਨੇ। ਸਾਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਉਹ ਸ਼ਬਦ ਗੁਰੂ ਦੁਆਰਾ ਆਪਣਾ ਉਪਦੇਸ਼ ਦਿੱਤਾ ਹੈ। ਜਦੋਂ ਤੋਂ ਮਨੁੱਖਤਾ ਹੋਂਦ ਵਿੱਚ ਆਈ ਹੈ, ਜਿਉਂ-ਜਿਉਂ ਮਨੁੱਖ ਨੂੰ ਸੋਝੀ ਆਈ, ਤਿਉਂ-ਤਿਉਂ ਮਨੁੱਖ ਦੇ ਅੰਦਰ ਇੱਕ ਬੋਧ ਪੈਦਾ ਹੋਇਆ ਵੀ ਜੋ ਕੁਦਰਤ ਹੈ, ਜੋ ਸਾਜੀ ਗਈ ਹੈ, ਕਾਇਨਾਤ ਚੱਲ ਰਹੀ ਹੈ, ਇੰਨਾ ਕੁਛ, ਇਹਨੂੰ ਚਲਾਉਣ ਵਾਲਾ ਕੌਣ ਹੈ? ਉਹ ਕਿਹੜੀ ਮਹਾਨ ਸ਼ਕਤੀ ਹੈ ਜੋ ਇਹਨੂੰ ਚਲਾ ਰਹੀ ਹੈ? ਹੁਣ ਗਿਆਨ ਦੀ ਕੋਈ ਸੀਮਾ ਨਹੀਂ। ਮਨੁੱਖ ਨੇ ਕੁਦਰਤ ਦੇ ਰੂਪਾਂ ਨੂੰ ਦੇਖਿਆ, ਵੱਡੇ ਵੱਡੇ ਦਰਿਆ ਵਗਦੇ ਵੇਖੇ, ਨਾਲੇ ਨਦੀਆਂ ਵੇਖੇ, ਸਮੁੰਦਰ ਵੇਖੇ, ਦੇਖਿਆ ਪਾਣੀ 'ਚ ਕਿੰਨੀ ਪਾਵਰ ਹੈ, ਕਿੰਨਾ ਕੁਝ ਰੋੜ ਕੇ ਲੈ ਜਾਂਦਾ ਹੈ, ਕਿੰਨਾ ਕੁਝ ਕਰ ਰਿਹਾ ਹੈ, ਕਿੰਨਾ ਕੁਝ ਉੱਥੋਂ ਪੈਦਾ ਹੋ ਰਿਹਾ ਹੈ। ਮਨੁੱਖ ਪਾਣੀ ਦੀ ਪੂਜਾ ਕਰਨ ਲੱਗ ਪਿਆ, ਨਦੀਆਂ ਨਾਲਿਆਂ ਦੀ ਪੂਜਾ ਕਰਨ ਲੱਗ ਪਿਆ, ਨਦੀਆਂ ਪਵਿੱਤਰ ਬਣ ਗਈਆਂ, ਉਹਨਾਂ ਨੂੰ ਪੂਜਿਆ ਜਾਣ ਲੱਗ ਪਿਆ, ਉਹਨਾਂ ਨੂੰ ਰੱਬ ਮੰਨਿਆ ਜਾਣ ਲੱਗ ਪਿਆ। ਜੇ ਮਨੁੱਖ ਕਿਸੇ ਜਾਨਵਰ ਤੋਂ ਡਰਿਆ, ਮੰਨ ਲਓ ਸੱਪ ਤੋਂ ਡਰਿਆ, ਉਹ ਤੋਂ ਮੌਤ ਦਾ ਡਰ ਪੈਦਾ ਹੋਇਆ ਤੇ ਨਾਗ ਦੇਵਤਾ ਬਣਾ ਲਿਆ ਉਹਨੂੰ, ਉਹਨੂੰ ਮੰਨਣਾ ਸ਼ੁਰੂ ਕਰ ਲਿਆ। ਜਿਨ੍ਹਾਂ ਰੁੱਖਾਂ ਤੋਂ ਮਨੁੱਖ ਨੂੰ ਲਾਭ ਪ੍ਰਾਪਤ ਹੁੰਦਾ ਸੀ, ਉਹਦੇ ਲਾਹੇਵੰਦ ਸਨ, ਉਹਦੇ ਜੀਵਨ 'ਚ ਕੰਮ ਆਉਂਦੇ ਸਨ, ਉਹਨਾਂ ਰੁੱਖਾਂ ਦੀ ਪੂਜਾ ਹੋਣ ਲੱਗ ਪਈ, ਉਹਨਾਂ ਨੂੰ ਦੇਵਤੇ ਮੰਨ ਲਿਆ ਗਿਆ। ਹੋਰ ਕਈ ਜਾਨਵਰ ਜਿਵੇਂ ਗਊ ਨੂੰ ਮੰਨ ਲਿਆ ਗਿਆ। ਜਿਉਂ-ਜਿਉਂ ਮਨੁੱਖ ਅੱਗੇ ਵੱਧਦਾ ਗਿਆ, ਉਹਦੇ ਬੋਧ 'ਚ ਆਉਂਦੀ ਗਈ ਗੱਲ ਵੀ ਪਰਮੇਸ਼ਰ ਹੈ ਕੀ, ਜੇ ਹੈ ਤੇ ਕਿੱਥੇ ਹੈ। ਇਸ ਬੋਧ ਨੇ ਉਹਨੂੰ ਅੱਗੇ ਵਧਾਇਆ ਤੇ ਉਹਦੀ ਕੁਦਰਤ ਨਾਲ ਜੁੜਦਾ ਗਿਆ।
ਕਰਤੇ ਨਾਲ ਜੁੜਨ ਦੀ ਥਾਂ ਉਹ ਕਿਰਤ ਨਾਲ ਜੁੜਦਾ ਗਿਆ। ਮੈਂ ਫਿਰ ਦੁਹਰਾਵਾਂ ਕਿ ਮਨੁੱਖ ਕਰਤੇ ਨੂੰ ਵੇਖ ਨਹੀਂ ਸਕਿਆ, ਕਿਉਂਕਿ ਉਹ ਇੱਕ ਮਹਾਨ ਸ਼ਕਤੀ ਹੈ, ਉਹ ਇੱਕ ਪ੍ਰਕਾਸ਼ ਰੂਪ ਹੈ, ਉਹ ਕੋਈ ਵਿਅਕਤੀ ਨਹੀਂ ਹੈ, ਕੋਈ ਜਾਨਵਰ ਨਹੀਂ ਹੈ, ਕੋਈ ਕੁਛ ਨਹੀਂ ਹੈ। ਮਨੁੱਖ ਨੇ ਵੇਖਿਆ ਕਿ ਚੰਦਰਮਾ ਰਾਤ ਨੂੰ ਚਾਨਣ ਦਿੰਦਾ ਹੈ, ਪੂਰਨਮਾਸ਼ੀ ਵਾਲੇ ਦਿਨ ਪੂਰਾ ਚੰਦ ਹੁੰਦਾ ਹੈ, ਚੰਦਰਮਾ ਨੂੰ ਦੇਵਤਾ ਬਣਾ ਲਿਆ, ਚੰਦਰਮਾ ਦੀ ਪੂਜਾ ਹੋਣ ਲੱਗ ਪਈ। ਸਹਿਜੇ ਸਹਿਜੇ ਬੋਧ ਹੋਇਆ ਕਿ ਚੰਦਰਮਾ ਦੀ ਚਾਨਣੀ ਆਪਣੀ ਨਹੀਂ ਹੈ, ਉਹ ਸੂਰਜ ਕੋਲੋਂ ਉਧਾਰੀ ਲੈ ਕੇ ਦਿੰਦਾ ਹੈ, ਤੇ ਸੂਰਜ ਨੂੰ ਦੇਵਤਾ ਮੰਨ ਲਿਆ। ਮਨੁੱਖ ਦੇ ਅੰਦਰ ਲਾਲਸਾ ਜ਼ਰੂਰ ਰਹੀ ਕਿ ਜਿਹੜਾ ਮਹਾਨ ਪੁਰਸ਼ ਹੈ, ਜਿਹੜਾ ਚਲਾ ਰਿਹਾ, ਕੀ ਇਹੀ ਹੈ? ਐਸਤਾ ਐਸਤਾ ਕਿਸੇ ਵਿਅਕਤੀ, ਕੋਈ ਵਿਸ਼ੇਸ਼ ਵਿਅਕਤੀ ਜੋ ਖਾਸ ਗੁਣ ਵੇਖੇ, ਵੇਖਿਆ ਕੋਈ ਭਗਤੀ ਕਰਦਾ ਹੈ, ਕੋਈ ਨਾਮ ਜਪਦਾ ਹੈ, ਕੋਈ ਸੇਵਾ ਕਰਦਾ ਹੈ, ਮਨੁੱਖ ਨੇ ਉਸ ਵਿਅਕਤੀ ਦੀ ਪੂਜਾ ਕਰਨੀ ਸ਼ੁਰੂ ਕਰ ਲਈ। ਐਸਤਾ ਐਸਤਾ ਗੱਲ ਇੱਥੇ ਆ ਕੇ ਟਿਕ ਗਈ ਕਿ ਮੈਂ ਆਪ ਤੋਂ ਥੱਲੇ ਵਾਲਿਆਂ ਦੀ ਪੂਜਾ ਨਹੀਂ ਕਰਨੀ। ਕੁਝ ਲੋਕ ਇਸ ਗੱਲ ਨੂੰ ਸਮਝ ਗਏ, ਕੁਝ ਅਜੇ ਵੀ ਕਰਦੇ ਨੇ ਕਿ ਮੈਂ ਜਾਨਵਰਾਂ ਦੀ ਪੂਜਾ ਨਹੀਂ ਕਰਨੀ, ਮੈਂ ਰੁੱਖਾਂ ਦੀ ਪੂਜਾ ਨਹੀਂ ਕਰਨੀ। ਪਰ ਮਨੁੱਖ ਦੀ ਪੂਜਾ ਤੇ ਆਣ ਕੇ ਸੰਸਾਰ ਟਿਕ ਗਿਆ। ਹੁਣ ਜੋ ਮਨੁੱਖ ਹੈ, ਉਹਦਾ ਜੀਵਨ ਕਾਲ ਮਿਥਿਆ ਹੋਇਆ ਹੈ, ਉਹ ਸਮੇਂ ਵਿੱਚ ਹੈ। ਜਦੋਂ ਉਹ ਮਨੁੱਖ ਦਾ ਨਾਸ ਹੋਇਆ, ਉਹ ਉੱਥੋਂ ਚੱਲ ਵਸਿਆ ਤੇ ਉਹਦੀ ਮੜ੍ਹੀ ਨੂੰ ਬਣਾ ਕੇ ਪੂਜਣਾ ਸ਼ੁਰੂ ਕਰ ਲਿਆ। ਫਿਰ ਉਹਦੀਆਂ ਕਬਰਾਂ ਪੂਜੀਆਂ ਜਾਣ ਲੱਗੀਆਂ, ਫਿਰ ਉਹਦੀਆਂ ਮੂਰਤਾਂ ਬਣਾ ਕੇ, ਉਹਦੀਆਂ ਤਸਵੀਰਾਂ ਬਣਾ ਕੇ ਪੂਜੀਆਂ ਜਾਣ ਲੱਗੀਆਂ। ਇਸ ਹਨੇਰੇ 'ਚ ਪ੍ਰਕਾਸ਼ ਦੇਣ ਵਾਸਤੇ, ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਜਿਸ ਉਸ ਮਹਾਨ ਸ਼ਕਤੀ ਨੂੰ ਤੁਸੀਂ ਲੱਭ ਰਹੇ ਹੋ, ਉਹਦੇ ਦੋ ਰੂਪ ਨੇ। ਇੱਕ ਸਰਗੁਣ ਰੂਪ ਹੈ, ਇੱਕ ਉਹਦਾ ਨਿਰਗੁਣ ਰੂਪ ਹੈ। ਮਨੁੱਖ ਨੇ ਕੇਵਲ ਤੇ ਕੇਵਲ ਸਰਗੁਣ ਰੂਪ ਨੂੰ ਪਕੜਿਆ। ਸ਼ਾਇਦ ਗੱਲ ਸਮਝ ਨਾ ਆਈ ਹੋਵੇ। ਸਰਗੁਣ ਰੂਪ ਉਹ ਹੁੰਦਾ ਹੈ ਜੋ ਸਾਨੂੰ ਦਿਸ ਰਿਹਾ ਹੈ, ਜੋ ਚੀਜ਼ਾਂ ਸਾਨੂੰ ਦਿਸ ਰਹੀਆਂ ਸਾਹਮਣੇ, ਇਹ ਸਰਗੁਣ ਰੂਪ ਹੈ ਪਰਮੇਸ਼ਰ ਦਾ। ਨਿਰਗੁਣ ਰੂਪ ਉਹ ਹੁੰਦਾ ਹੈ ਜੋ ਮਨੁੱਖ ਨੂੰ ਨਜ਼ਰ ਨਹੀਂ ਆਉਂਦਾ।
ਜਿਵੇਂ ਮੈਂ ਉਦਾਹਰਣ ਦੇਵਾਂ ਕਿ ਫੁੱਲ ਨਜ਼ਰ ਆਉਂਦਾ ਹੈ ਪਰ ਸੁਗੰਧੀ ਨਜ਼ਰ ਨਹੀਂ ਆਉਂਦੀ। ਫੁੱਲ ਨਜ਼ਰ ਆਉਂਦਾ ਹੈ ਪਰ ਸੁਗੰਧੀ ਨਜ਼ਰ ਨਹੀਂ ਆਉਂਦੀ, ਵਾਸ਼ਨਾ ਨਜ਼ਰ ਨਹੀਂ ਆਉਂਦੀ, ਪਰ ਹੈ ਤਾਂ ਹੈ। ਹੁਣ ਫੁੱਲ ਸਰਗੁਣ ਰੂਪ ਹੈ, ਫੁੱਲ ਪਰਮੇਸ਼ਰ ਦਾ ਸਰਗੁਣ ਰੂਪ ਹੈ, ਸੁਗੰਧੀ ਨਿਰਗੁਣ ਰੂਪ ਹੈ। ਫੁੱਲ ਸਥਿਰ ਹੈ, ਟਿਕਿਆ ਹੋਇਆ ਹੈ, ਇੱਕ ਥਾਂ ਤੇ ਹੈ। ਸੁਗੰਧੀ ਟਿਕੀ ਹੋਈ ਨਹੀਂ ਹੈ, ਉਹ ਫੁੱਲ ਦੇ ਅੰਦਰ ਵੀ ਰਹਿ ਸਕਦੀ ਹੈ ਤੇ ਫੁੱਲ ਤੋਂ ਬਾਹਰ ਵੀ ਆਉਂਦੀ ਹੈ। ਸਰਗੁਣ ਰੂਪ ਪਰਮੇਸ਼ਰ ਦਾ ਸਥਿਰ ਰੂਪ ਹੈ, ਸੰਸਾਰ ਇਹ ਵੇ ਸੰਸਾਰ ਤੋਂ ਦੇ ਦੇ ਹਰ ਕਾ ਰੂਪ ਹੈ। ਮਨੁੱਖ ਨੇ ਸਰਗੁਣ ਰੂਪ ਨੂੰ ਪਕੜ ਲਿਆ, ਜਿੱਥੇ ਦਰਿਆਵਾਂ ਦੀ ਪੂਜਾ ਹੋਈ, ਜਾਨਵਰਾਂ ਦੀ ਪੂਜਾ ਹੋਈ, ਤੇ ਫਿਰ ਮਨੁੱਖ ਦੀ ਪੂਜਾ ਤੱਕ ਟਿਕ ਗਿਆ ਕੰਮ। ਮਨੁੱਖ ਮਰ ਗਿਆ, ਉਹਦੀ ਮੜੀ ਬਣਾ ਲਈ, ਕਬਰ ਬਣਾ ਲਈ, ਉਹਨੂੰ ਪੂਜ ਲਿਆ, ਉਹਦੀਆਂ ਮੂਰਤਾਂ ਬਣਾ ਕੇ ਪੂਜਾ ਕਰਨੀ ਸ਼ੁਰੂ ਕਰ ਲਈ। ਉਸ ਮਹਾਨ ਸ਼ਕਤੀ ਨੂੰ ਜਾਣਿਆ ਨਹੀਂ। ਅੱਜ ਦਾ ਜੋ ਪਵਿੱਤਰ ਵਾਕ ਹੈ, ਇਹਦੇ ਪਾਤਸ਼ਾਹ ਕਿਰਪਾ ਕਰ ਗੁਰੂ ਰਾਮਦਾਸ ਪਾਤਸ਼ਾਹ ਅੱਜ ਦਾ ਪਵਿੱਤਰ ਵਾਕ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਉਹਨਾਂ ਦੀ ਪਵਿੱਤਰ ਰਚਨਾ ਤੋਂ ਉਚਾਰਿਆ ਹੈ। ਸੋਰਠ ਰਾਗ ਦਾ ਸ਼ਬਦ ਹੈ ਜੀ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਪਵਿੱਤਰ ਅੰਗ ਛੇ ਸੌ ਪੰਜ ਤੇ ਛੇ ਤੇ ਸ਼ੋਭਤ ਹੈ। ਚੌਪਦਾ ਹੈ, ਚੌਪਦਿਆਂ ਦਾ ਸ਼ਬਦ ਹੈ। ਇਹਦੇ ਵਿੱਚ ਪਾਤਸ਼ਾਹ ਨੇ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਤੱਕ ਗੱਲ ਪਹੁੰਚਾਈ ਹੈ ਵੀ ਜਿਸ ਮਹਾਨ ਸ਼ਕਤੀ ਨੂੰ ਤੂੰ ਸਰਗੁਣ ਰੂਪ ਕਰਕੇ ਹੀ ਸਮਝ ਲਿਆ, ਅਸਲ ਵਿੱਚ ਉਹ ਨਿਰਗੁਣ ਰੂਪ ਹੈ। ਕਿਉਂਕਿ ਜੇ ਪਰਮੇਸ਼ਰ ਨੂੰ ਇੱਕ ਜੀਵ ਮੰਨ ਲਿਆ ਜਾਵੇ ਤੇ ਫਿਰ ਇਹ ਮੰਨਣਾ ਪਏਗਾ ਵੀ ਉਹ ਕੀ ਹੈ, ਕਿਉਂਕਿ ਚੁਰਾਸੀ ਲੱਖ ਜੂਨ ਹੈ। ਚਲੋ ਅਸੀਂ ਮਨੁੱਖ ਹਾਂ, ਜੇ ਇਹ ਮੰਨ ਲਿਆ ਜਾਵੇ ਵੀ ਪਰਮੇਸ਼ਰ ਮਨੁੱਖ ਹੈ ਤੇ ਫਿਰ ਮਨੁੱਖ ਦੇ ਗਾੜੀ ਦੋ ਰੂਪ ਨੇ, ਇੱਕ ਪੁਰਸ਼ ਹੈ, ਇੱਕ ਇਸਤਰੀ ਹੈ। ਇਹ ਦੁਬਿਧਾ ਪਏਗੀ ਵੀ ਉਹ ਪਰਮੇਸ਼ਰ ਪੁਰਸ਼ ਹੈ ਕਿ ਇਸਤਰੀ ਹੈ। ਜੇ ਉਹਨੂੰ ਮਨੁੱਖ ਮੰਨ ਲਿਆ ਜਾਵੇ ਤੇ ਫਿਰ ਮੰਨਣਾ ਪਏਗਾ ਉਹਦਾ ਮਾਂ ਪਿਓ ਕੋਈ ਹੋਏਗਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਚੌਥੇ ਪਾਤਸ਼ਾਹ ਨੇ ਇਸ ਪਵਿੱਤਰ ਵਾਕ ਖੋਲ੍ਹਿਆ ਹੈ ਕਿ ਜੋ ਪਰਮੇਸ਼ਰ ਹੈ ਉਹ ਇੱਕ ਪ੍ਰਕਾਸ਼ ਰੂਪ, ਇੱਕ ਮਹਾਨ ਸ਼ਕਤੀ ਹੈ। ਉਹ ਕਿਸੇ ਰੂਪ ਵਿੱਚ ਨਹੀਂ ਆਉਂਦਾ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ। ਹੁਣ ਗੁਰਬਾਣੀ ਤੇ ਇਸ ਤੋਂ ਕਹਿ ਗਈ ਹੈ ਕਿ ਜਿਹੜੇ ਮਨੁੱਖ ਨੇ ਮਨੁੱਖਾ ਜਨਮ ਵਿੱਚ ਕਿਸੇ ਪਰਮੇਸ਼ਰ ਨੂੰ, ਕਿਸੇ ਦੇਵਤੇ ਨੂੰ ਨਾਰੀ ਕਰਕੇ ਪੂਜਿਆ, ਪੂਜਦੇ ਨਾ, ਦੇਵੀਆਂ ਦੀ ਪੂਜਾ ਹੁੰਦੀ ਹੈ, ਤੇ ਬਾਣੀ ਦਾ ਫੈਸਲਾ ਮਹਾ ਮਾਈ ਕੀ ਪੂਜਾ ਕਰੇ, ਨਰ ਸੇ ਨਾਰ ਹੋਏ ਅਵਤਰੇ। ਉਹਦੇ ਸੰਸਕਾਰ ਉਹੋ ਜਿਹੇ ਬਣ ਗਏ, ਉਹ ਦੇਵੀ ਦੀ ਪੂਜਾ, ਇਸਤਰੀ ਦੀ ਪੂਜਾ ਕਰਦਾ ਰਿਹਾ। ਅਗਲਾ ਜਨਮ ਉਹਦੇ ਸੰਸਕਾਰਾਂ ਕਰਕੇ, ਕਿਉਂਕਿ ਅਗਲਾ ਜਨਮ ਸੰਸਕਾਰਾਂ ਕਰਕੇ ਹੋਣਾ, ਉਹਦਾ ਇਸਤਰੀ ਰੂਪ ਹੋਏਗਾ, ਉਹ ਇਸਤਰੀ ਦਾ ਜਨਮ ਲਏਗਾ। ਇਹਦੇ ਉਲਟ ਵੀ ਹੋ ਸਕਦਾ, ਕੋਈ ਇਸਤਰੀ ਪਰਮੇਸ਼ਰ ਨੂੰ ਪੁਰਸ਼ ਕਰਕੇ ਮੰਨ ਲਵੇ ਤੇ ਉਹਦਾ ਅਗਲਾ ਜਨਮ ਪੁਰਸ਼ ਕਰਕੇ ਹੋ ਸਕਦਾ ਹੈ। ਗੁਰੂ ਸਾਹਿਬ ਸਾਡੇ ਤੇ ਬਖਸ਼ਿਸ਼ ਕਰ ਰਹੇ ਨੇ। ਅੱਜ ਦਾ ਪਵਿੱਤਰ ਵਾਕ ਜੋ ਸਾਨੂੰ ਬਖਸ਼ਿਸ਼ ਹੋਈ ਹੈ, ਉਹਦੀ ਰਹਾਉ ਦੀ ਤੁਕ ਹੈ ਜੀ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਐ ਮੇਰੇ ਭੁੱਲੇ ਹੋਏ ਮਨ, ਪਰਮੇਸ਼ਰ ਦੇ ਨਾਮ ਨੂੰ ਧਿਆ ਕੇ ਸੁੱਖ ਮਿਲਦਾ ਹੈ। ਤੂੰ ਜਿੱਥੇ ਜਿੱਥੇ ਵੀ ਪੂਜਾ ਕਰਨ ਜਾਂਦਾ ਹੈ, ਜਿੱਥੇ ਜਿੱਥੇ ਵੀ ਤੂੰ ਨਮਸਕਾਰ ਕਰਦਾ ਹੈ, ਇਸ ਕਰਕੇ ਕਰਦਾ ਹੈ ਕਿ ਮੇਰੇ ਦੁੱਖ ਕੱਟੇ ਜਾਣ, ਮੈਨੂੰ ਸੁੱਖ ਮਿਲੇ, ਮੇਰੀ ਜ਼ਿੰਦਗੀ 'ਚ ਦੁੱਖ ਨਾ ਆਉਣ, ਦਾ ਸਾਹਮਣਾ ਨਾ ਕਰਨਾ ਪਵੇ, ਤੇ ਮੈਂ ਕਿਸੇ ਗੁਰੂ ਨੂੰ ਮੰਨਾਂ, ਕਿਸੇ ਪੀਰ ਨੂੰ ਮੰਨਾਂ, ਕਿਸੇ ਸਾਧੂ ਨੂੰ ਮੰਨਾਂ, ਕਿਸੇ ਸੰਤ ਨੂੰ ਮੰਨਾਂ, ਤੇ ਉਹ ਮੇਰੇ ਦੁੱਖਾਂ ਨੂੰ ਹਰ ਲਵੇ, ਮੇਰੀ ਜ਼ਿੰਦਗੀ 'ਚ ਦੁੱਖ ਨਾ ਆਉਣ। ਤੇ ਪਾਤਸ਼ਾਹ ਕਹਿੰਦੇ ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਭਾਈ ਸੁੱਖ ਦਾ ਤੇ ਇੱਕੋ ਹੀ ਥਾਂ ਹੈ, ਇੱਕੋ ਹੀ ਸਾਧਨ ਹੈ, ਪਰਮੇਸ਼ਰ ਦਾ ਨਾਮ ਸਿਮਰਨਾ, ਉਹਦੀ ਯਾਦ 'ਚ ਰਹਿਣਾ, ਉਹਦੀ ਕੀਰਤੀ ਗਾਉਣਾ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੈ ਮੀਠਾ ਲਾਇਆ। ਜਿਹੜਾ ਉਹ ਪਰਮੇਸ਼ਰ ਪਿਆਰਾ ਹੈ, ਉਹ ਤੇ ਨਾਮ ਦਾ ਖਜ਼ਾਨਾ ਹੈ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਉਹ ਤੇ ਨਾਮ ਦਾ ਖਜ਼ਾਨਾ ਹੈ, ਉਹਦਾ ਨਾਮ ਮੁੱਕਣ ਵਾਲਾ ਨਹੀਂ ਹੈ। ਇਹਨੂੰ ਜਿੰਨਾ ਜਪੋਗੇ ਓਨਾ ਵਧੇਗਾ, ਜਿੰਨਾ ਜਪੋਗੇ ਓਨਾ ਵਧੇਗਾ। ਉਹਦਾ ਖਜ਼ਾਨਾ ਅਮੁੱਕ ਹੈ, ਮੁੱਕਣ ਵਾਲਾ ਨਹੀਂ ਹੈ। ਗੁਰ ਪੂਰੈ ਮੀਠਾ ਲਾਇਆ।
ਮੇਰੇ ਗੁਰੂ ਨੇ ਮੈਨੂੰ ਉਹਨੇ ਸਿੱਖਿਆ ਦੇ ਦਿੱਤੀ ਹੈ ਤੇ ਮੈਨੂੰ ਉਹਦਾ ਨਾਮ ਮਿੱਠਾ ਲੱਗਣ ਲੱਗ ਗਿਆ ਜੀ, ਉਹਦੇ ਨਾਲ ਪਿਆਰ ਪੈ ਗਿਆ ਹੈ। ਸ਼ਬਦ ਦੀ ਸ਼ੁਰੂਆਤ ਪਾਤਸ਼ਾਹ ਕਰਦੇ ਨੇ, ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਕੰਡਾ, ਤੱਕੜੀ, ਤਰਾਜੀ, ਜਿਹੜੇ ਤੁਲੇ ਤੇ ਬੋਦੀ ਹੁੰਦੀ ਤੱਕੜੀ ਦੀ, ਪੁਰਾਣੇ ਸਮੇਂ ਤੱਕੜੀਆਂ ਸੀ ਨਾ ਉਹ ਚਾਬਿਆਂ ਵਾਲੀਆਂ। ਪਾਤਸ਼ਾਹ ਕਹਿ ਰਹੇ ਕਿ ਉਹ ਤੱਕੜੀ ਆਪ ਆ, ਉਹਦੀ ਉਤਲੀ ਬੋਦੀ ਆਪ ਆ ਤੇ ਉਹਨੂੰ ਤੋਲਣ ਵਾਲਾ ਪ੍ਰਭ ਆਪੇ ਤੋਲ ਤੁਲਾਇਆ। ਇਹ ਸੰਸਾਰ ਦੇ ਸਾਰੇ ਤੋਲ ਮੇਰਾ ਮਾਲਕ ਆਪ ਤੋਲ ਰਿਹਾ ਹੈ, ਆਪ ਉਹਨੇ ਤੱਕੜੀ ਬਣਾਈ ਤੇ ਆਪ ਉਹਦੇ ਸਭ ਕੁਝ ਪਾ ਕੇ ਤੋਲ ਰਿਹਾ ਹੈ। ਆਪੇ ਸ਼ਾਹ ਆਪੇ ਵਣਜਾਰਾ ਆਪੇ ਵਣਜ ਕਰਾਇਆ। ਉਹ ਵੱਡਾ ਸ਼ਾਹੂਕਾਰ ਆਪ ਹੈ। ਇੱਕ ਹੁੰਦਾ ਜੀ ਸ਼ਾਹੂਕਾਰ ਤੇ ਇੱਕ ਹੁੰਦੇ ਵਣਜਾਰੇ। ਵਣਜਾਰੇ ਉਹ ਲੋਕ ਹੁੰਦੇ ਨੇ ਜਿਹੜੇ ਗਲੀਆਂ ਬਾਜ਼ਾਰਾਂ 'ਚ ਫਿਰ ਕੇ ਵਣਜ ਕਰਦੇ ਨੇ, ਚੀਜ਼ਾਂ ਵੇਚਦੇ ਨੇ, ਪਿੱਛੋਂ ਸ਼ਾਹੂਕਾਰ ਕੋਲ ਲਿਆਉਂਦੇ ਨੇ ਖਰੀਦ ਕੇ ਤੇ ਅੱਗੇ ਉਹ ਗਲੀਆਂ ਬਾਜ਼ਾਰਾਂ 'ਚ ਫਿਰ ਕੇ ਵਪਾਰ ਕਦੋਂ ਕਹਿੰਦੇ ਵਣਜਾਰੇ। ਪਾਤਸ਼ਾਹ ਕਹਿੰਦੇ ਆਪੇ ਸ਼ਾਹ ਆਪੇ ਵਣਜਾਰਾ, ਉਹ ਸ਼ਾਹੂਕਾਰ ਵੀ ਆਪ ਹੈ ਤੇ ਜੀਵਾਂ ਦੇ ਰੂਪ ਵਿੱਚ ਉਹ ਵਣਜਾਰਾ ਵੀ ਆਪ ਹੈ। ਜੀਵਾਂ ਦੇ ਰੂਪ ਵਿਚਰ ਕੇ ਉਹ ਆਪ ਵਣਜ ਕਰ ਰਿਹਾ ਹੈ, ਜੀਵਾਂ ਦੇ ਰੂਪ ਵਿੱਚ ਉਹ ਆਪ ਵਿਚਰ ਰਿਹਾ ਹੈ, ਜੀਵਾਂ ਕੋ ਆਪਣਾ ਨਾਮ ਜਪਾ ਰਿਹਾ ਹੈ। ਆਪੇ ਵਣਜ ਕਰਾਇਆ ਤੇ ਸਾਰਾ ਨਾਮ ਦਾ ਵਪਾਰ ਉਹ ਮਾਲਕ ਆਪ ਕਰਾ ਰਿਹਾ ਜੀ। ਆਪੇ ਧਰਤੀ ਸਾਜੀਨ ਪਿਆਰੇ ਪਿੱਛੇ ਟੰਕ ਚੜਾਇਆ। ਤੇ ਇਹ ਜੋ ਜੀਵਾਂ ਦੇ ਪਾਲਣ ਵਾਸਤੇ, ਸਾਡੇ ਸਾਰਿਆਂ ਦੇ ਵਾਸਤੇ ਇਹ ਧਰਤੀ ਸਾਜੀ ਪਰਮੇਸ਼ਰ ਨੇ, ਇਹ ਵੀ ਉਹਨੇ ਆਪ ਸਾਜੀ ਹੈ। ਆਪੇ ਧਰਤੀ ਸਾਜੀਨ ਪਿਆਰੇ। ਹੁਣ ਧਰਤੀ ਨੂੰ ਠੱਲਣ ਵਾਸਤੇ ਕੀ ਪਿੱਛੇ ਟੰਕ ਚੜਾਇਆ, ਪਿੱਛੇ ਚਾਰ ਮਾਸੇ ਦਾ ਵੱਟਾ ਪਾ ਲਿਆ ਉਹਨੇ। ਇੱਕ ਛਾਬੇ ਚਾਰ ਮਾਸੇ ਦਾ ਵੱਟਾ ਪਾ ਕੇ ਇੱਕ ਪਾਸੇ ਇੱਕ ਛਾਬੇ 'ਚ ਪੂਰੀ ਧਰਤੀ ਪਾ ਕੇ ਤੋਲ ਦਿੱਤੀ। ਵੱਟਾ ਕੀ ਜੀ? ਧਰਮ ਦਾ ਵੱਟਾ, ਧਰਮ ਦੇ ਆਸਰੇ ਤੇ ਖੜੀ ਕੀਤੀ ਹੈ। ਉਹਨੇ ਪਿੱਛੇ ਧਰਮ ਦਾ ਵੱਟਾ ਪਾ ਕੇ ਇਸ ਧਰਤੀ ਨੂੰ ਸਾਜ ਕੇ ਖਿਲਾਰਿਆ ਹੋਇਆ ਹੈ ਜੀ।
ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਜੇ ਉਹਨੇ ਧਰਤੀ ਸਾਜੀ ਹੈ, ਇਹ ਜ਼ਮੀਨ ਬਣਾਈ ਹੈ, ਤੇ ਬਹੁਤ ਸਾਰਾ ਜਲ ਉਹ ਵੀ ਪਿਆਰੇ ਨੇ ਆਪ ਸਾਜ ਦਿੱਤਾ ਹੈ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਉਹਨੇ ਜੇ ਧਰਤੀ ਸਾਜੀ ਹੈ ਤੇ ਬਹੁਤ ਸਾਰਾ ਪਾਣੀ ਤੋਂ ਕਈ ਗੁਣਾ ਵੱਧ ਪਾਣੀ ਬਣਾ ਦਿੱਤਾ ਜੀ। ਇਹ ਕਰਨ ਵਾਲਾ ਆਪ ਹੈ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਇਹ ਉਹਦਾ ਹੁਕਮ ਵਰਤ ਰਿਹਾ ਹੈ, ਉਹਦੇ ਹੁਕਮ ਕਰਕੇ ਹੈ ਕਿ ਪਾਣੀ ਮਿੱਟੀ ਨੂੰ ਰੋੜਦਾ ਨਹੀਂ ਹੈ। ਪਾਣੀ ਜ਼ਿਆਦਾ ਹੈ, ਸਮੁੰਦਰ ਰੂਪ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਧਰਤੀ ਦੇ ਉੱਤੇ, ਪਰ ਉਹ ਪਰਮੇਸ਼ਰ ਦੇ ਡਰ ਵਿੱਚ, ਉਹਦੇ ਭੈ ਵਿੱਚ ਬੱਝਾ ਹੋਇਆ ਹੈ ਤੇ ਉਹਦੇ ਹੁਕਮ 'ਚ ਬੱਝਾ ਹੋਇਆ ਕਰਕੇ ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਉਹ ਜਲ ਦੇ ਵਿੱਚ ਮਿੱਟੀ ਨੂੰ ਬੰਨ੍ਹ ਕੇ ਰੱਖਿਆ ਹੈ, ਉਹ ਇਹਨੂੰ ਰੋੜ ਨਹੀਂ ਸਕਦਾ ਉਹਦੇ ਹੁਕਮ ਕਰਕੇ ਜੀ। ਆਪੇ ਹੀ ਭਉ ਪਾਇਂਦਾ ਪਿਆਰਾ, ਬਨ ਬੱਕਰੀ ਸ਼ੀਂਹੋ ਹੰਢਾਇਆ। ਇਹ ਡਰ ਉਹ ਪਰਮੇਸ਼ਰ ਨੇ ਆਪ ਪਾਇਆ ਹੋਇਆ ਹੈ ਤੇ ਇੰਜ ਹੈ ਜਿਵੇਂ ਬੱਕਰੀ ਸ਼ੇਰ ਨੂੰ ਚਾਰ ਰਹੀ ਹੋਵੇ। ਬਨ ਬੱਕਰੀ ਸ਼ੀਂਹੋ ਹੰਢਾਇਆ। ਇੱਕ ਘੱਟ ਤਾਕਤ ਵਾਲੀ ਚੀਜ਼ ਹੈ, ਇੱਕ ਬਹੁਤ ਵੱਡੀ ਤਾਕਤ ਵਾਲੀ ਚੀਜ਼ ਹੈ, ਤੇ ਦੋਵਾਂ ਨੂੰ ਪਰਮੇਸ਼ਰ ਨੇ ਬੰਨ੍ਹ ਕੇ ਰੱਖਿਆ ਹੋਇਆ ਹੈ। ਇੰਜ ਲੱਗ ਰਿਹਾ ਪਰਮੇਸ਼ਰ ਦਾ ਹੁਕਮ ਇੰਜ ਹੈ ਜਿਵੇਂ ਬੱਕਰੀ ਸ਼ੇਰ ਨੂੰ ਚਾਰ ਰਹੀ ਹੋਵੇ ਜੀ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਲੱਕੜ ਰੂਪ ਆਪ ਹੈ, ਲੱਕੜੀ ਵੀ ਉਹ ਆਪ ਹੈ, ਉਹ ਆਪ ਹੀ ਲੱਕੜ ਦੇ ਰੂਪ ਵਿੱਚ ਹੈ, ਕਾਸ਼ਟ ਲੱਕੜ, ਤੇ ਵਿੱਚ ਕਾਸ਼ਟ ਅਗਨ ਰਖਾਇਆ। ਤੇ ਜੋ ਲੱਕੜੀ ਦੇ ਵਿੱਚ ਅੱਗ ਹੈ ਉਹ ਵੀ ਆਪ ਹੈ। ਸਗਲ ਬਨਸਪਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ। ਸਾਰਿਆਂ ਦੁੱਧਾਂ ਦੇ ਵਿੱਚ ਜਿਵੇਂ ਘਿਓ ਹੈ, ਇਦਾਂ ਸਾਰੀ ਲੱਕੜੀ ਦੇ ਵਿੱਚ ਅੱਗ ਹੈ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ। ਲੱਕੜੀ ਸੁੱਕੀ ਹੈ, ਅੱਗ ਉਹਦੇ ਵਿੱਚ ਹੈ। ਹੁਣ ਅੱਗੇ ਸੁਣਿਓ ਜੀ। ਆਪੇ ਹੀ ਆਪ ਵਰਤਦਾ ਪਿਆਰਾ, ਭੈ ਅਗਨ ਨ ਸਕੇ ਜਲਾਇਆ। ਇਹ ਉਹਦੇ ਭੈ ਕਰਕੇ ਹੈ, ਅੱਗ ਲੱਕੜੀ ਦੇ ਅੰਦਰ ਹੈ। ਜਿੰਨਾ ਚਿਰ ਉਹਦਾ ਹੁਕਮ ਨਹੀਂ ਹੁੰਦਾ, ਓਨਾ ਚਿਰ ਉਹ ਅੱਗ ਲੱਕੜੀ ਨੂੰ ਜਲਾ ਨਹੀਂ ਸਕਦੀ ਜੀ। ਆਪੇ ਮਾਰ ਜਿਵਾਇਂਦਾ ਪਿਆਰਾ, ਸਾਹ ਲੈਂਦੇ ਬਲਵਾਇਆ।
ਉਹ ਸਾਰਿਆਂ ਜੀਵਾਂ ਨੂੰ ਜੀਵਨ ਵੀ ਆਪ ਬਖਸ਼ਦਾ ਹੈ ਤੇ ਇਹ ਸਾਰਿਆਂ ਜੀਵਾਂ ਦਾ ਨਾਸ਼ ਵੀ ਆਪ ਕਰਦਾ ਹੈ। ਸਾਰੀ ਸ੍ਰਿਸ਼ਟੀ ਉਹਦੇ ਬਖਸ਼ੇ ਹੋਏ ਸਾਹ ਲੈ ਰਹੀ ਹੈ, ਉਹਦੀ ਬਖਸ਼ੀ ਹੋਈ ਜ਼ਿੰਦਗੀ ਬਤੀਤ ਕਰ ਰਹੀ ਹੈ ਜੀ। ਆਪੇ ਤਾਣ ਦੀਬਾਣ ਹੈ ਪਿਆਰਾ, ਆਪੇ ਕਾਰੇ ਲਾਇਆ। ਇਹ ਸਾਰਾ ਜ਼ੋਰ, ਸਾਰੀ ਤਾਕਤ ਉਹ ਆਪ ਹੈ। ਉਹ ਇੱਕ ਬਹੁਤ ਵੱਡੀ ਮਹਾਨ ਸ਼ਕਤੀ ਹੈ, ਸਾਰੀਆਂ ਤਾਕਤਾਂ ਉਹਦੇ ਕੋਲ ਨੇ। ਦੀਵਾਨ ਤੇ ਇਹ ਜੋ ਦਰਬਾਰ ਉਹਦਾ ਲੱਗਾ ਹੋਇਆ ਹੈ, ਜਿਹਦੇ ਵਿੱਚ ਸਾਰੇ ਫੈਸਲੇ ਹੋ ਰਹੇ ਨੇ, ਇਹ ਵੀ ਉਹਦਾ ਆਪਣਾ ਹੈ। ਆਪੇ ਤਾਣ ਦੀਬਾਣ ਹੈ ਪਿਆਰਾ, ਆਪੇ ਕਾਰੇ ਲਾਇਆ। ਤੇ ਸਾਰਿਆਂ ਜੀਵਾਂ ਨੂੰ ਉਹਨੇ ਆਪ ਹੀ ਆਰ ਚ ਲਾ ਛੱਡਿਆ, ਕਾਰੇ ਲਾ ਛੱਡਿਆ। ਸਾਰੀ ਸਿਟੀ ਉਹਦੇ ਹੁਕਮ 'ਚ ਭੱਜੀ ਫਿਰਦੀ ਹੈ, ਉਹਨੇ ਆਪ ਕਾਰੇ ਲਾਈ ਹੈ ਤੇ ਸਾਰੇ ਜੀਵ ਉਹਦੀ ਕਾਰ 'ਚ ਲੱਗੇ ਹੋਏ ਨੇ ਜੀ। ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਜਿਨ੍ਹਾਂ ਨੂੰ ਇਹ ਸਮਝ ਆ ਜਾਂਦੀ ਹੈ ਕਿ ਉਹ ਮਹਾਨ ਸ਼ਕਤੀ ਸਾਨੂੰ ਚਲਾ ਰਹੀ ਹੈ, ਉਹਦਾ ਦਿੱਤਾ ਜੀਵਨ ਹੈ, ਉਹਦੇ ਨਾਲ ਸਭ ਕੁਝ ਚੱਲ ਰਿਹਾ ਹੈ, ਤੇ ਫਿਰ ਉਹ ਸਮਝ ਜਾਂਦੇ ਨੇ ਵੀ ਜਿਵੇਂ ਉਹ ਚਲਾਉਂਦਾ ਹੈ ਉਵੇਂ ਚੱਲਣਾ ਚਾਹੀਦਾ ਹੈ। ਜਿਉਂ ਆਪ ਚਲਾਏ ਤਿਉਂ ਚੱਲੀਏ ਪਿਆਰੇ। ਜਿੱਦਾਂ ਉਹ ਚਲਾਉਂਦਾ ਹੈ ਉਹਦੀ ਰਜ਼ਾ 'ਚ, ਉਹਦੇ ਹੁਕਮ 'ਚ ਰਹਿਣਾ ਚਾਹੀਦਾ ਹੈ, ਉਹਦੇ ਹੁਕਮ 'ਚ ਰਹਿੰਦਿਆਂ ਜੀਵਨ ਬਤੀਤ ਕਰਨਾ ਚਾਹੀਦਾ ਹੈ। ਆਪਣੀ ਮਰਜ਼ੀ ਨਾਲ, ਹਿੰਡ ਨਾਲ, ਜਿੱਦ ਨਾਲ, ਤਪ ਨਾਲ, ਹੱਠ ਨਾਲ ਜੀਵਨ ਬਤੀਤ ਕਰਨ ਨੂੰ ਪਾਤਸ਼ਾਹ ਨੇ ਨੇਕ ਜਾਂ ਚੰਗਾ ਨਹੀਂ ਮੰਨਿਆ। ਉਹ ਕਹਿੰਦੇ ਜਿਉਂ ਆਪ ਚਲਾਏ ਤਿਉਂ ਚੱਲੀਏ ਪਿਆਰੇ, ਜਿਉਂ ਹਰ ਪ੍ਰਭ ਮੇਰੇ ਭਾਇਆ। ਜੋ ਉਹਨੂੰ ਚੰਗਾ ਲੱਗਦਾ ਹੈ, ਜਿੱਦਾਂ ਉਹ ਚਾਹੁੰਦਾ ਹੈ ਉੱਦਾਂ ਚੱਲਣਾ ਚਾਹੀਦਾ ਹੈ। ਤੇ ਉਹ ਚਾਹੁੰਦਾ ਹੈ ਸਹਿਜ ਅਵਸਥਾ, ਆਪਣੇ ਘਰ ਬਹਿ ਕੇ ਗ੍ਰਸਤ ਰਹਿੰਦਿਆਂ ਨਾਮ ਜਪਣਾ, ਨਾ ਕਿ ਜੰਗਲਾਂ 'ਚ ਜਾ ਕੇ ਤਪ ਕਰਨੇ, ਧੂਣੀਆਂ ਤਪਾਉਣੀਆਂ ਜਾਂ ਸਰੀਰ ਨੂੰ ਤਪਾਉਣਾ, ਇਹ ਉਹਦਾ ਹੁਕਮ ਨਹੀਂ ਹੈ। ਤੇ ਪਾਤਸ਼ਾਹ ਕਹਿੰਦੇ ਜਿਉਂ ਆਪ ਚਲਾਏ ਤਿਉਂ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਜਿੱਦਾਂ ਉਹਨੂੰ ਚੰਗਾ ਲੱਗਦਾ ਉੱਦਾਂ ਚੱਲਣਾ ਚਾਹੀਦਾ ਜੀ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਉਹ ਆਪ ਹੀ ਜੰਤਰਾਂ ਦਾ ਜੰਤਰ ਹੈ, ਉਹ ਆਪ ਹੀ ਸਾਰੇ ਨੂੰ ਵਜਾਉਣ ਵਾਲਾ, ਸਾਰੇ ਵਾਜੇ ਆ।
ਜਿੰਨੇ ਜੀਵ ਨੇ ਸਾਰੇ ਨੇ, ਜਿੰਨੇ ਜੰਤ ਨੇ ਸਾਰੇ ਉਹਦੇ ਵਜਾਏ ਵੱਜਦੇ ਨੇ। ਜਨ ਨਾਨਕ ਵਜੇ ਵਜਾਇਆ, ਅਸੀਂ ਸਾਰੇ ਉਹਦੇ ਵਜਾਏ ਵੱਜ ਰਹੇ ਹਾਂ। ਉਹ ਸਾਨੂੰ ਬਣਾਉਣ ਵਾਲਾ ਆਪ ਹੈ, ਸਾਨੂੰ ਚਲਾਉਣ ਵਾਲਾ ਆਪ ਹੈ, ਸਾਨੂੰ ਵਜਾਉਣ ਵਾਲਾ ਆਪ ਹੈ। ਅਸੀਂ ਉਹਦੇ ਬੁਲਾਏ ਬੋਲਦੇ ਹਾਂ। ਬੇਸ਼ੁਮਾਰ ਅਥਾਹ ਅਗਣਤ ਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਵੇਂ ਉਹ ਬੁਲਾਉਂਦਾ, ਜਿਵੇਂ ਉਹ ਕਰਾਉਂਦਾ, ਉਹਦੀ ਕਾਰ ਚੱਲ ਰਹੀ ਹੈ। ਜਿੱਥੇ ਜਿੱਥੇ ਉਹਨੇ ਲਾਇਆ, ਉੱਥੇ ਉੱਥੇ ਜੀਵ ਲੱਗੇ ਨੇ। ਜਿਸ ਨੂੰ ਇਹ ਸਮਝ ਆ ਜਾਂਦੀ ਹੈ, ਉਹ ਉਹਨੂੰ ਸਮਝਣ ਲੱਗ ਪੈਂਦਾ ਹੈ। ਉਹ ਸਮਝਦਾ ਕਿ ਮਹਾਨ ਸ਼ਕਤੀ ਹੈ, ਉਹ ਫਿਰ ਹੋਰ ਹੋਰ ਥਾਵਾਂ ਤੇ ਨਹੀਂ ਭਟਕਦਾ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਡੇ ਸਾਰਿਆਂ ਤੇ ਕਿ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਮਿਲ ਜਾਵੇ, ਸਾਨੂੰ ਇਹ ਸਮਝ ਆ ਜਾਏ ਕਿ ਸ਼ਬਦ ਦੇ ਰਾਹੀਂ, ਗੁਰੂ ਦੇ ਰਾਹੀਂ ਉਸ ਮਹਾਨ ਸ਼ਕਤੀ ਪਰਮੇਸ਼ਰ ਦੀ ਜਾਣਕਾਰੀ ਮਿਲ ਸਕਦੀ ਹੈ, ਹੋਰ ਕਿਤੋਂ ਮਿਲ ਨਹੀਂ ਸਕਦੀ। ਇਹੀ ਇੱਕ ਦਰ ਹੈ ਜਿੱਥੋਂ ਆਣ ਕੇ ਸਾਨੂੰ ਇਹ ਸੋਝੀ ਮਿਲ ਸਕਦੀ ਹੈ ਕਿ ਉਹ ਪਰਮੇਸ਼ਰ ਹੈ ਕੀ ਹੈ, ਜਿਹਨੇ ਸਾਨੂੰ ਪੈਦਾ ਕੀਤਾ, ਸਾਨੂੰ ਜੀਵਨ ਦਿੱਤਾ, ਸਾਨੂੰ ਸਾਰੇ ਸੁੱਖ ਦਿੱਤੇ, ਤੇ ਉਹਦੇ ਹੁਕਮ 'ਚ ਆਏ ਹਾਂ, ਉਹਦੇ ਹੁਕਮ ਚਲੇ ਜਾਣਾ ਹੈ। ਇਹ ਸਮਝ ਇੱਥੋਂ ਹੀ ਮਿਲ ਸਕਦੀ ਹੈ ਜੀ। ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ, ਬੇਅੰਤ ਭੁੱਲਾਂ ਹੋਈਆਂ ਦਾਸ ਕੋ, ਸੰਗਤ ਤੇ ਗੁਰੂ ਸਾਹਿਬ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ, ਅੱਗੇ ਵਾਸਤੇ ਸੀਸ ਬਖਸ਼ਣੀ। ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ।